ਇਹ ਕ੍ਰਿਮੀਨਲ ਔਰ ਜਿਹੜੀ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜੀ ਇੱਥੇ ਵਾਰ Encounter ਹੋਇਆ ਹੈ, ਕਿਵੇਂ ਇਹ ਸਾਰੀ ਘਟਨਾ ਵਾਪਰੀ?
ਇਹ ਦੋਨੇ ਮੁਲਜ਼ਮ ਅਸੀਂ ਜਿਹੜੇ ਗ੍ਰਿਫਤਾਰ ਕੀਤੇ ਸੀਗੇ ਜੀ, ਆਪਣਾ ਸਾਡਾ ਜਿਹੜਾ 14/11 ਨੂੰ ਰੋਬਰੀ ਹੋਈ ਸੀ ਮਕਬੂਲਪੁਰਾ ਏਰੀਆ 'ਚ, ਇੱਕ ਲੇਡੀ ਨੂੰ ਜਿਹੜੀ ਗੱਡੀ ਤੇ ਉਹਨਾਂ ਦੀ ਘੇਰ ਕੇ ਦੋ ਮੋਟਰਸਾਈਕਲ ਸਵਾਰਾਂ ਨੇ, ਅਗਿਆਤ ਨੇ, ਪਿਸਟਲ ਪੁਆਇੰਟ ਤੇ ਉਹਨਾਂ ਦੇ ਸਾਰੇ ਗੋਲਡ ਆਰਨਾਮੈਂਟਸ ਰੋਬ ਕਰ ਲਏ ਸੀ। ਸੋ ਉਹਦੇ 'ਚ ਦੋ ਮੁਲਜ਼ਮ ਫੜੇ ਗਏ ਸੀ, ਜਸਕੀਰਤ ਸਾਹਿਲ ਤੇ ਅਨਮੋਲ ਬੂਟਾ ਸਿੰਘ, ਸੁਲਤਾਨਪੁਰ ਰੋਡ Amritsar ਦੇ ਰਹਿਣ ਵਾਲੇ ਆ। ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਸੀ ਕਿ ਗੁਰਦੇਵ ਜੈਸਲ ਦੇ ਇਸ਼ਾਰਿਆਂ ਤੇ ਕੰਮ ਕਰਦੇ ਆ, ਜਿਹੜਾ ਕਿ ਬਹੁਤ ਬਦਨਾਮ ਤੇ ਨੋਟੋਰੀਅਸ ਇੱਕ ਗੈਂਗਸਟਰ ਹੈ, ਬਾਹਰ ਬੈਠਾ। ਔਰ ਇਹਨਾਂ ਨੇ ਸਾਡੇ ਜਦੋਂ ਵਾਰਦਾਤ ਵੀ ਕਬੂਲੀ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਪਿਸਟਲ ਸੀਗਾ ਉਹਦੇ ਬਾਰੇ ਜਦੋਂ ਪੁੱਛਣ ਤੇ ਇਹਨਾਂ ਨੇ ਦੱਸਿਆ ਕਿ ਇਸ ਏਰੀਏ ਜਿੱਥੇ ਮੋਕਮਪੁਰੇ ਆਪਾਂ ਖੜੇ ਆ, ਇੱਥੇ ਅਸੀਂ ਪਿਸਟਲ ਛੁਪਾਇਆ ਹੋਇਆ ਹੈ। ਔਰ ਇਹਨੇ ਜਸਕੀਰਤ ਨੇ ਬੜੀ ਮਤਲਬ ਆਪਾਂ ਕਹਿੰਦੇ ਆ ਕਿ ਪੂਰਾ ਕ੍ਰਿਮੀਨਲ ਮਾਈਂਡ ਨਾਲ ਪੁਲਿਸ ਪਾਰਟੀ ਨੂੰ ਪਹਿਲਾਂ ਦੂਸਰੀ ਸਾਈਡ ਲੈ ਗਿਆ ਵੀ ਇੱਥੇ ਪਿਸਟਲ ਆ। ਉੱਥੇ ਜਦੋਂ ਬੈਂਡ ਕਰਨ ਲੱਗੇ ਤੇ ਉਨੀ ਦੇਰ ਭੱਜ ਕੇ ਇਹਨੇ ਆ ਕੇ ਜਿੱਥੇ ਐਕਚੁਅਲ ਸੀਗਾ ਉਥੋਂ ਚੁੱਕ ਕੇ ਤੇ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਤੇ। ਉਹਦੇ 'ਚ ਸੈਲਫ ਡਿਫੈਂਸ 'ਚ ਐਸਐਚਓ ਜਸਜੀਤ ਉਹਨਾਂ ਨੇ ਜਦੋਂ ਫਾਇਰ ਕੀਤਾ ਤੇ ਉਹਦੇ ਇੰਜਰਡ ਹੋਇਆ, ਇਹਨੂੰ ਹਸਪੀਟਲ ਭੇਜਿਆ ਗਿਆ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੀ ਮੇਨ ਗੱਲ ਆਈ ਹੈ ਕਿ ਬੜਾ ਐਕਟਿਵਲੀ ਇਹ ਵਾਰਦਾਤਾਂ ਕਰ ਰਹੇ। ਜੇ ਅਸੀਂ ਇਹ ਕ੍ਰੋਨੋਲੋਜੀ ਦੇਖੀਏ, 14 ਨੂੰ ਸਾਡੇ ਵਾਰਦਾਤ ਕੀਤੀ, 15 ਨੂੰ ਤਰਨਤਾਰਨ ਜਾ ਕੇ ਇੱਕ ਵੀਜ਼ਾ ਇਮੀਗ੍ਰੇਸ਼ਨ ਕੰਸਲਟੈਂਸੀ ਸੈਂਟਰ ਦੇ ਬਾਹਰ ਅੰਧਾ ਧੁੰਦ ਫਾਇਰਿੰਗ ਕਰ ਦਿੱਤੀ। ਐਕਸਟੋਰਸ਼ਨ ਉਹਦੇ 'ਚ ਮੇਨ ਮੰਤਵ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਲੋਪੋਕੇ ਦੇ ਵਿੱਚ ਵੀ, ਉਸ ਤੋਂ ਪਹਿਲਾਂ ਸੌਰੀ, 27/10 ਨੂੰ Amritsar ਰੂਰਲ ਦੇ ਲੋਪੋਕੇ ਏਰੀਏ 'ਚ ਜਾ ਕੇ ਘਰ ਦੇ ਬਾਹਰ ਫਾਇਰਿੰਗ ਕੀਤੀ ਉਹਨਾਂ ਨੂੰ ਡਰਾਉਣ ਧਮਕਾਉਣ ਵਾਸਤੇ। ਔਰ ਜਿਹੜਾ ਆਸਟਰੀਆ ਮੇਡ ਗਲੌਕ ਇਹਨਾਂ ਤੋਂ ਰਿਕਵਰ ਹੋਇਆ, ਬੜਾ ਲੀਥਲ ਤੇ ਸੋਫਿਸਟੀਕੇਟਡ ਵੈਪਨ ਹੈ, ਜਿਸ ਤੋਂ ਇਹ ਸਾਬਤ ਹੁੰਦਾ ਕਿ ਬੰਦੇ ਕਾਫੀ ਮਤਲਬ ਇਸ ਗੱਲ ਤੇ ਬੈਕਡ ਸੀਗੇ by supply of arms and ammunition we.
Sir, ਹੋਰ ਗੈਂਗ ਦੇ ਬੰਦਿਆਂ ਦਾ ਇਹਨਾਂ ਦਾ ਪਤਾ ਲੱਗਾ ਜਾਂ ਇਹਨਾਂ ਨੇ ਦੱਸਿਆ ਹੋਵੇ ਜਾਂ ਹੋਰ ਕੋਈ ਵਾਰਦਾਤ ਇਹਨਾਂ ਦੱਸੀ ਹੋਵੇ?
ਇਹ ਤਿੰਨ ਵਾਰਦਾਤਾਂ ਅਜੇ ਕਲੀਅਰ ਹੋਈਆਂ, ਪਰ ਮੈਨੂੰ ਲੱਗਦਾ ਕਿ ਹੋਰ ਹੋਣ ਦੀ ਉਮੀਦ ਹੈ, ਕੁਛ ਨਾ ਕੁਛ ਵਾਰਦਾਤ ਲੁਕੋ ਰਹੇ ਹੋਣੇ ਆ।
ਕਿਸ ਦੇ ਸਰ ਸੰਪਰਕ ਦੇ ਵਿੱਚ ਸੀਗੇ, ਕੋਈ ਇਹਨਾਂ ਦਾ ਮੇਨ ਹੈਂਡਲਰ?
ਗੁਰਦੇਵ ਜੈਸਲ ਹੀ ਸੀ, ਚੰਬਲ ਤਰਨਤਾਰਨ ਦਾ ਬੜਾ ਨੋਟੋਰੀਅਸ ਗੈਂਗਸਟਰ ਹੈਗਾ ਉਹ।
ਜੀ ਸਰ, ਜਿਹੜਾ ਇਹ ਵੈਪਨ ਸੀਗਾ ਆਸਟ੍ਰੇਲੀਅਨ ਮੇਡ, ਇਹ ਵੀ ਪਤਾ ਲੱਗਾ ਕਿੱਥੋਂ ਮੰਗਵਾਇਆ ਸੀ ਇਹਨਾਂ ਨੇ?
ਇਹ ਉਹਨੇ ਜੈਸਲ ਨੇ ਇਹਨਾਂ ਨੂੰ ਪ੍ਰੋਵਾਈਡ ਕਰਵਾਇਆ ਸੀ। ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ ਵੀ ਕਿ ਬਾਰਡਰ ਦੇ ਕਿਹੜੇ ਏਰੀਏ ਤੋਂ ਕਿੱਥੋਂ ਇਹਨਾਂ ਨੂੰ ਡਿਲੀਵਰ ਹੋਇਆ।
ਸਰ, ਅੱਜ ਜਿਵੇਂ ਤੁਹਾਡੀ ਟੀਮ ਨੇ ਚੌਕਸੀ ਵਰਤੀ, ਅੱਜ ਵੀ ਇਹ ਫਰਾਰ ਹੋਣ ਦੀ ਕੋਸ਼ਿਸ਼ ਆਪਣੇ ਵੱਲੋਂ ਕਰ ਰਿਹਾ ਸੀ?
ਬਿਲਕੁਲ ਭੱਜ ਗਿਆ ਸੀ ਜੀ, ਇਸ ਪਾਸੇ ਜਿਹੜੀਆਂ ਝਾੜੀਆਂ ਨੇ ਇਧਰੋਂ ਨਿਕਲ ਗਿਆ ਸੀਗਾ ਇਹ।
ਜੀ।
ਤੋ ਬੜੀ ਟਾਈਮ ਸਿਰ ਸਾਰਾ ਅਰੈਸਟ ਵੀ ਹੋ ਗਏ ਤੇ ਰਿਕਵਰੀ ਵੀ ਹੋ ਗਈ ਤੇ ਉਸ ਤੋਂ ਬਾਅਦ ਓਵਰਪਾਵਰ ਵੀ ਹੋ ਗਏ।
ਪਿਛਲੇ 36 ਘੰਟਿਆਂ ਦੀ ਜੇ ਗੱਲ ਕੀਤੀ ਜਾਵੇ, 36 ਤੋਂ 40 ਘੰਟੇ, ਤੀਸਰਾ Encounter ਹੈ ਜੀ ਇਹ। ਜਿਵੇਂ ਜਿਵੇਂ ਜੇ ਕੋਈ ਅਪਰਾਧ ਕਰਦਾ ਤਾਂ ਪੁਲਿਸ ਨਾਲ ਹੀ ਕਾਰਵਾਈ ਕਰਦੀ, ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਕਾਰਵਾਈਆਂ ਤਾਂ ਇੱਕ ਸਖਤ ਮੈਸੇਜ ਆਉਂਦਾ, ਕੀ ਕਹਿਣਾ?
ਦੇਖੋ, ਬੜੀ ਸਿੰਪਲ ਗੱਲ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ। ਛੋਟੇ ਕ੍ਰਾਈਮ ਨੂੰ ਵੀ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ, ਟਰੇਸ ਕਰਦੇ ਹਾਂ। ਮੁਲਜ਼ਮ ਜਿਹੜੇ ਆ ਉਹ ਨੈਚੁਰਲੀ ਆਪਣੀ ਬਚਾਵ ਦਾ ਪਹਿਲਾਂ ਹੀ ਡਿਫੈਂਸ ਰੱਖਦੇ ਆ, ਕਿਤੇ ਲੁਕੋਤੀ ਚੀਜ਼, ਕੋਈ ਕੁਛ ਹੋਰ ਕਰਤਾ। ਸੋ ਉਹਨਾਂ ਨੂੰ ਪਤਾ ਹੁੰਦਾ ਕਿ ਪੁਲਿਸ ਨੇ ਸਾਨੂੰ ਜਦੋਂ ਫੜ ਲਿਆ ਤਾਂ ਰਿਕਵਰੀ ਕਰਾਉਣੀ ਪੈਣੀ। I think that ਉਹਨਾਂ ਦਾ ਮਾਈਂਡ ਦੇ ਵਿੱਚ ਉਹੋ ਜਿਹੀ ਚੀਜ਼ ਪਲੇ ਕਰਦੀ ਹੈ।
ਮੇਰਾ ਆਖਰੀ ਸਵਾਲ ਹੈ, ਕਿਉਂਕਿ ਸਨੈਚਿੰਗ ਵੀ ਕਈਆਂ ਨੂੰ ਇਹ ਬੇਸ਼ੱਕ ਛੋਟੀ ਲੱਗੇ, ਬਟ ਜਿਹਦੇ ਆਰਨਾਮੈਂਟਸ ਹੁੰਦੇ ਨੇ, ਉਹਨੇ ਕਿਤੇ ਕਿਸੇ ਨੇ ਕਿਸੇ ਤਰ੍ਹਾਂ ਲਏ ਹੁੰਦੇ ਨੇ, ਔਰ ਇਹ ਜਦੋਂ ਵਾਰਦਾਤ ਇਸ ਤਰ੍ਹਾਂ ਦੀ ਨੂੰ ਅੰਜਾਮ ਦਿੰਦੇ ਤਾਂ ਅਗਲੇ ਦੇ ਵੀ ਹਰ ਤਰ੍ਹਾਂ ਉਹ ਵੀ ਬੜਾ ਇਫੈਕਟ ਹੁੰਦਾ ਹੈ। ਪਰ ਪੁਲਿਸ ਨੇ ਇਸ ਨੂੰ ਵੀ ਸੀਰੀਅਸ ਹੋ ਕੇ ਇਸ ਨੂੰ ਟਰੇਸ ਕੀਤਾ।
ਨਹੀਂ, ਅਸੀਂ ਤਾਂ ਦੇਖੋ ਛੋਟੀ ਤੋਂ ਛੋਟੀ ਇਵਨ ਮੋਬਾਈਲ ਸਨੈਚਿੰਗ ਦੀ ਵਾਰਦਾਤ ਨੂੰ ਵੀ ਕਮਿਸ਼ਨਰੇਟ ਪੁਲਿਸ Amritsar ਦੇ ਵਿੱਚ ਅਸੀਂ ਸੈਂਸਿਟਿਵਲੀ ਲੈਂਦੇ ਆ। ਈਵਨ ਤੁਸੀਂ ਦੇਖਿਆ ਕਿ ਪਿੱਛੇ ਆਪਾਂ ਗੈਂਗ ਕਿੰਨੇ ਫੜੇ, ਵਹੀਕਲ ਥੈਫਟ ਦੇ ਵੀ, ਸਨੈਚਰ ਵੀ, ਉਹਨਾਂ ਨੂੰ ਵਾਪਸ ਵੀ ਕੀਤੇ ਆ।
ਲੋਕਾਂ ਨੂੰ ਬਹੁਤ ਦਿੱਤੇ ਵਾਪਸ।
ਅੱਗੇ ਵੀ ਹੁਣ ਇਹ ਕਾਰਵਾਈ ਚੱਲਦੀ ਰਹੀ।
ਧੰਨਵਾਦ ਜੀ। ਤਾਂ Amritsar ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਤਾਂ ਜਿਹੜੇ ਮੋਹਕਮਪੁਰਾ ਖੇਤਰ ਦੇ ਵਿੱਚ ਅੱਜ ਜਿਹੜਾ Encounter ਜਿਹੜਾ ਇਹ ਹੋਇਆ ਸੀਗਾ, ਇਸ ਜਗ੍ਹਾ ਦੇ ਉੱਤੇ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਿੰਨ ਲੁੱਟ ਦੀਆਂ ਵਾਰਦਾਤਾਂ ਤਰਨਤਾਰਨ ਤੇ Amritsar ਦੇ ਵਿੱਚ ਐਕਟਿਵ ਸੀਗੇ, ਤਾਂ ਵੈਪਨ ਇਹਨਾਂ ਦੇ ਕੋਲ ਸੀਗੇ ਔਰ ਇਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਪੁਲਿਸ ਜਦੋਂ ਰਿਕਵਰੀ ਕਰਨ ਦੇ ਲਈ ਪਹੁੰਚੀ ਤਾਂ ਇੱਥੋਂ ਵੀ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਜਿਹੜਾ ਮੁੱਖ ਮੁਲਜ਼ਮ ਸੀ, ਪਰ ਪੁਲਿਸ ਨੇ ਉਸ ਨੂੰ ਘੇਰ ਲਿਆ ਤੇ ਉਸ ਦੌਰਾਨ ਪੁਲਿਸ ਵੱਲੋਂ ਜਿਹੜੀ ਉਹਨੂੰ ਰੋਕਣ ਦੇ ਲਈ ਜਿਹੜੀ ਗੋਲੀ ਚਲਾਈ, ਗਲੋਕ ਪਿਸਟਲ ਸੀ ਇਸ ਦੇ ਕੋਲ ਵੀ, ਤਾਂ ਜਿਹੜਾ ਇਸ ਜਗ੍ਹਾ ਛੁਪਾਇਆ ਸੀ, ਤਾਂ ਜਵਾਬੀ ਕਾਰਵਾਈ ਦੇ ਵਿੱਚ ਇਹ ਮੁਲਜ਼ਮ ਜ਼ਖਮੀ ਹੋਇਆ ਹੈ। ਤਾਂ ਇੱਥੋਂ ਹੁਣ ਪੁਲਿਸ ਨੇ ਉਸ ਨੂੰ ਹਸਪਤਾਲ ਦੇ ਜ਼ਖਮੀ ਹਾਲਤ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਭਾਵੇਂ ਵਾਰਦਾਤ ਕੋਈ ਛੋਟੀ ਹੋਵੇ, ਵੱਡੀ ਹੋਵੇ, ਪਰ ਪੁਲਿਸ ਇਸ ਨੂੰ ਗੰਭੀਰਤਾ ਨਾਲ ਲੈਂਦੀ ਹੈ ਔਰ ਸਖਤ ਕਾਰਵਾਈ ਇਸ ਤਰ੍ਹਾਂ ਹੀ ਕਰਦੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar. Amritsar ਦੇ ਸਿੰਘ ਭੁੱਲਰ ਸਾਹਿਬ ਮੋਹਕਮਪੁਰਾ 'ਚ ਪਹੁੰਚੇ ਨੇ। ਸਰ, ਅੱਜ ਇੱਥੇ ਜਿਹੜਾ ਇਹ ਕਾਫੀ ਨੋਟੋਰੀਅਸ ਸੀਗੇ ਕ੍ਰਿਮੀਨਲ, ਔਰ ਜਿਹੜੀ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜੀ ਇੱਥੇ Encounter ਹੋਇਆ, ਕਿਵੇਂ ਇਹ ਸਾਰੀ ਘਟਨਾ ਵਾਪਰੀ?
ਇਹ ਦੋਨੇ ਮੁਲਜ਼ਮ ਅਸੀਂ ਜਿਹੜੇ ਗ੍ਰਿਫਤਾਰ ਕੀਤੇ ਸੀਗੇ ਜੀ, ਆਪਣਾ ਸਾਡਾ ਜਿਹੜਾ 14/11 ਨੂੰ ਰੋਬਰੀ ਹੋਈ ਸੀ ਮਕਬੂਲਪੁਰਾ ਏਰੀਆ 'ਚ, ਇੱਕ ਲੇਡੀ ਨੂੰ ਜਿਹੜੀ ਗੱਡੀ ਤੇ ਉਹਨਾਂ ਦੀ ਘੇਰ ਕੇ ਦੋ ਮੋਟਰਸਾਈਕਲ ਸਵਾਰਾਂ ਨੇ, ਅਗਿਆਤ ਨੇ, ਪਿਸਟਲ ਪੁਆਇੰਟ ਤੇ ਉਹਨਾਂ ਦੇ ਸਾਰੇ ਗੋਲਡ ਆਰਨਾਮੈਂਟਸ ਰੋਬ ਕਰ ਲਏ ਸੀ। ਸੋ ਉਹਦੇ 'ਚ ਦੋ ਮੁਲਜ਼ਮ ਫੜੇ ਗਏ ਸੀ, ਜਸਕੀਰਤ ਸਾਹਿਲ ਤੇ ਅਨਮੋਲ ਬੂਟਾ ਸਿੰਘ, ਸੁਲਤਾਨਵਿੰਡ ਰੋਡ Amritsar ਦੇ ਰਹਿਣ ਵਾਲੇ ਆ। ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਸੀ ਕਿ ਗੁਰਦੇਵ ਜੈਸਲ ਦੇ ਇਸ਼ਾਰਿਆਂ ਤੇ ਕੰਮ ਕਰਦੇ ਆ, ਜਿਹੜਾ ਕਿ ਬਹੁਤ ਬਦਨਾਮ ਤੇ ਨੋਟੋਰੀਅਸ ਇੱਕ ਗੈਂਗਸਟਰ ਹੈ, ਬਾਹਰ ਬੈਠਾ। ਔਰ ਇਹਨਾਂ ਨੇ ਸਾਡੇ ਜਦੋਂ ਵਾਰਦਾਤ ਵੀ ਕਬੂਲੀ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਪਿਸਟਲ ਸੀਗਾ ਉਹਦੇ ਬਾਰੇ ਜਦੋਂ ਪੁੱਛਣ ਤੇ ਇਹਨਾਂ ਨੇ ਦੱਸਿਆ ਕਿ ਇਸ ਏਰੀਏ ਜਿੱਥੇ ਮੋਹਕਮਪੁਰੇ ਆਪਾਂ ਖੜੇ ਆ, ਇੱਥੇ ਅਸੀਂ ਪਿਸਟਲ ਛੁਪਾਇਆ ਹੋਇਆ। ਔਰ ਇਹਨੇ ਜਸਕੀਰਤ ਨੇ ਬੜੀ ਮਤਲਬ ਆਪਾਂ ਕਹਿੰਦੇ ਆ ਕਿ ਪੂਰਾ ਕ੍ਰਿਮੀਨਲ ਮਾਈਂਡ ਨਾਲ ਪੁਲਿਸ ਪਾਰਟੀ ਨੂੰ ਪਹਿਲਾਂ ਦੂਸਰੀ ਸਾਈਡ ਲੈ ਗਿਆ ਵੀ ਇੱਥੇ ਪਿਸਟਲ ਆ, ਉੱਥੇ ਜਦੋਂ ਬੈਂਡ ਕਰਨ ਲੱਗੇ ਤਾਂ ਉਨੀ ਦੇਰ ਭੱਜ ਕੇ ਇਹਨੇ ਆ ਕੇ ਜਿੱਥੇ ਐਕਚੁਅਲ ਸੀਗਾ ਉੱਥੋਂ ਚੁੱਕ ਕੇ ਤੇ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਤੇ। ਉਹਦੇ 'ਚ ਸੈਲਫ ਡਿਫੈਂਸ 'ਚ ਐਸਐਚਓ ਜਸਜੀਤ ਉਹਨਾਂ ਨੇ ਜਦੋਂ ਫਾਇਰ ਕੀਤਾ ਤੇ ਉਹਦੇ ਇੰਜਰਡ ਹੋਇਆ, ਇਹਨੂੰ ਹਸਪੀਟਲ ਭੇਜਿਆ ਗਿਆ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੀ ਮੇਨ ਗੱਲ ਆਈ ਹੈ ਕਿ ਬੜਾ ਐਕਟਿਵਲੀ ਇਹ ਵਾਰਦਾਤਾਂ ਕਰ ਰਹੇ। ਜੇ ਅਸੀਂ ਇਹ ਕ੍ਰੋਨੋਲੋਜੀ ਦੇਖੀਏ, 14 ਨੂੰ ਸਾਡੇ ਵਾਰਦਾਤ ਕੀਤੀ, 15 ਨੂੰ ਤਰਨਤਾਰਨ ਜਾ ਕੇ ਇੱਕ ਵੀਜ਼ਾ ਇਮੀਗ੍ਰੇਸ਼ਨ ਕੰਸਲਟੈਂਸੀ ਸੈਂਟਰ ਦੇ ਬਾਹਰ ਅੰਧਾਧੁੰਦ ਫਾਇਰਿੰਗ ਕਰ ਦਿੱਤੀ। ਐਕਸਟੋਰਸ਼ਨ ਉਹਦੇ 'ਚ ਮੇਨ ਮੰਤਵ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਲੋਪੋਕੇ ਦੇ ਵਿੱਚ ਵੀ, ਉਸ ਤੋਂ ਪਹਿਲਾਂ ਸੌਰੀ 27/10 ਨੂੰ Amritsar ਰੂਰਲ ਦੇ ਲੋਪੋਕੇ ਏਰੀਏ 'ਚ ਜਾ ਕੇ ਘਰ ਦੇ ਬਾਹਰ ਫਾਇਰਿੰਗ ਕੀਤੀ ਉਹਨਾਂ ਨੂੰ ਡਰਾਉਣ ਧਮਕਾਉਣ ਵਾਸਤੇ।
ਔਰ ਜਿਹੜਾ ਆਸਟਰੀਆ ਮੇਡ ਗਲੌਕ ਇਹਨਾਂ ਤੋਂ ਰਿਕਵਰ ਹੋਇਆ, ਬੜਾ ਲੀਥਲ ਤੇ ਸੋਫਿਸਟੀਕੇਟਡ ਵੈਪਨ ਹੈ, ਜਿਸ ਤੋਂ ਇਹ ਸਾਬਤ ਹੁੰਦਾ ਕਿ ਬੰਦੇ ਕਾਫੀ ਮਤਲਬ ਇਸ ਗੱਲ ਤੇ ਬੈਕਡ ਸੀਗੇ by supply of arms and ammunition we.
Sir, ਹੋਰ ਗੈਂਗ ਦੇ ਬੰਦਿਆਂ ਨੇ ਇਹਨਾਂ ਦਾ ਪਤਾ ਲੱਗਾ ਜਾਂ ਇਹਨਾਂ ਨੇ ਦੱਸਿਆ ਹੋਵੇ ਜਾਂ ਹੋਰ ਕੋਈ ਵਾਰਦਾਤ ਇਹਨਾਂ ਦੱਸੀ ਹੋਵੇ?
ਇਹ ਤਿੰਨ ਵਾਰਦਾਤਾਂ ਅਜੇ ਕਲੀਅਰ ਹੋਈਆਂ, ਪਰ ਮੈਨੂੰ ਲੱਗਦਾ ਕਿ ਹੋਰ ਹੋਣ ਦੀ ਉਮੀਦ ਹੈ, ਕੁਛ ਨਾ ਕੁਛ ਵਾਰਦਾਤ ਲੁਕੋ ਰਹੇ ਹੋਣੇ ਆ।
ਕਿਸ ਦੇ ਸਰ ਸੰਪਰਕ ਦੇ ਵਿੱਚ ਸੀਗੇ, ਕੋਈ ਇਹਨਾਂ ਦਾ ਮੇਨ ਹੈਂਡਲਰ?
ਗੁਰਦੇਵ ਜੈਸਲ ਹੀ ਸੀ, ਚੰਬਲ ਤਰਨਤਾਰਨ ਦਾ ਬੜਾ ਨੋਟੋਰੀਅਸ ਗੈਂਗਸਟਰ ਹੈਗਾ ਉਹ।
ਜੀ ਸਰ, ਜਿਹੜਾ ਇਹ ਵੈਪਨ ਸੀਗਾ ਆਸਟ੍ਰੇਲੀਅਨ ਮੇਡ, ਇਹ ਵੀ ਪਤਾ ਲੱਗਾ ਕਿੱਥੋਂ ਮੰਗਵਾਇਆ ਸੀ ਇਹਨਾਂ ਨੇ?
ਇਹ ਉਹਨੇ ਜੈਸਲ ਨੇ ਇਹਨਾਂ ਨੂੰ ਪ੍ਰੋਵਾਈਡ ਕਰਵਾਇਆ ਸੀ। ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ ਵੀ ਕਿ ਬਾਰਡਰ ਦੇ ਕਿਹੜੇ ਏਰੀਏ ਤੋਂ ਕਿੱਥੋਂ ਇਹਨਾਂ ਨੂੰ ਡਿਲੀਵਰ ਹੋਇਆ।
ਸਰ, ਅੱਜ ਜਿਵੇਂ ਤੁਹਾਡੀ ਟੀਮ ਨੇ ਚੌਕਸੀ ਵਰਤੀ, ਅੱਜ ਵੀ ਇਹ ਫਰਾਰ ਹੋਣ ਦੀ ਕੋਸ਼ਿਸ਼ ਆਪਣੇ ਵੱਲੋਂ ਕਰ ਰਿਹਾ ਸੀ?
ਬਿਲਕੁਲ ਭੱਜ ਗਿਆ ਸੀ ਜੀ, ਇਸ ਪਾਸੇ ਜਿਹੜੀਆਂ ਝਾੜੀਆਂ ਨੇ ਇਧਰੋਂ ਨਿਕਲ ਗਿਆ ਸੀਗਾ ਇਹ।
ਜੀ।
ਤੋ ਬੜੀ ਟਾਈਮ ਸਿਰ ਸਾਰਾ ਅਰੈਸਟ ਵੀ ਹੋ ਗਏ ਤੇ ਰਿਕਵਰੀ ਵੀ ਹੋ ਗਈ ਤੇ ਉਸ ਤੋਂ ਬਾਅਦ ਓਵਰਪਾਵਰ ਵੀ ਹੋ ਗਏ।
ਪਿਛਲੇ 36 ਘੰਟਿਆਂ ਦੀ ਜੇ ਗੱਲ ਕੀਤੀ ਜਾਵੇ, 36 ਤੋਂ 40 ਘੰਟੇ, ਤੀਸਰਾ Encounter ਹੈ ਜੀ ਇਹ। ਜਿਵੇਂ ਜਿਵੇਂ ਜੇ ਕੋਈ ਅਪਰਾਧ ਕਰਦਾ ਤਾਂ ਪੁਲਿਸ ਨਾਲ ਹੀ ਕਾਰਵਾਈ ਕਰਦੀ, ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਕਾਰਵਾਈਆਂ ਤਾਂ ਇੱਕ ਸਖਤ ਮੈਸੇਜ ਆਉਂਦਾ, ਕੀ ਕਹਿਣਾ?
ਦੇਖੋ, ਬੜੀ ਸਿੰਪਲ ਗੱਲ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ। ਛੋਟੇ ਕ੍ਰਾਈਮ ਨੂੰ ਵੀ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ, ਟਰੇਸ ਕਰਦੇ ਹਾਂ। ਮੁਲਜ਼ਮ ਜਿਹੜੇ ਆ ਉਹ ਨੈਚੁਰਲੀ ਆਪਣੀ ਬਚਾਵ ਦਾ ਪਹਿਲਾਂ ਹੀ ਡਿਫੈਂਸ ਰੱਖਦੇ ਆ, ਕਿਤੇ ਲੁਕੋਤੀ ਚੀਜ਼, ਕੋਈ ਕੁਝ ਹੋਰ ਕਰਤਾ। ਸੋ ਉਹਨਾਂ ਨੂੰ ਪਤਾ ਹੁੰਦਾ ਕਿ ਪੁਲਿਸ ਨੇ ਸਾਨੂੰ ਜਦੋਂ ਫੜ ਲਿਆ ਤਾਂ ਰਿਕਵਰੀ ਕਰਾਉਣੀ ਪੈਣੀ। I think that ਉਹਨਾਂ ਦਾ ਮਾਈਂਡ ਦੇ ਵਿੱਚ ਉਹੋ ਜਿਹੀ ਚੀਜ਼ ਪਲੇ ਕਰਦੀ ਹੈ।
ਮੇਰਾ ਆਖਰੀ ਸਵਾਲ ਹੈ, ਕਿਉਂਕਿ ਸਨੈਚਿੰਗ ਵੀ ਕਈਆਂ ਨੂੰ ਇਹ ਬੇਸ਼ੱਕ ਛੋਟੀ ਲੱਗੇ, ਬਟ ਜਿਹਦੇ ਆਰਨਾਮੈਂਟਸ ਹੁੰਦੇ ਨੇ, ਉਹਨੇ ਕਿਤੇ ਕਿਸੇ ਨੇ ਕਿਸੇ ਤਰ੍ਹਾਂ ਲਏ ਹੁੰਦੇ ਨੇ, ਔਰ ਇਹ ਜਦੋਂ ਵਾਰਦਾਤ ਇਸ ਤਰ੍ਹਾਂ ਦੀ ਨੂੰ ਅੰਜਾਮ ਦਿੰਦੇ ਤਾਂ ਅਗਲੇ ਦੇ ਵੀ ਹਰ ਤਰ੍ਹਾਂ ਉਹ ਵੀ ਬੜਾ ਇਫੈਕਟ ਹੁੰਦਾ ਹੈ, ਪਰ ਪੁਲਿਸ ਨੇ ਇਸ ਨੂੰ ਵੀ ਸੀਰੀਅਸ ਹੋ ਕੇ ਇਸ ਨੂੰ ਟਰੇਸ ਕੀਤਾ।
ਨਹੀਂ ਨਹੀਂ, ਅਸੀਂ ਤਾਂ ਦੇਖੋ ਛੋਟੀ ਤੋਂ ਛੋਟੀ ਇਵਨ ਮੋਬਾਈਲ ਸਨੈਚਿੰਗ ਦੀ ਵਾਰਦਾਤ ਨੂੰ ਵੀ ਕਮਿਸ਼ਨਰੇਟ ਪੁਲਿਸ Amritsar ਦੇ ਵਿੱਚ ਅਸੀਂ ਸੈਂਸਿਟਿਵਲੀ ਲੈਂਦੇ ਆ। ਈਵਨ ਤੁਸੀਂ ਦੇਖਿਆ ਕਿ ਪਿੱਛੇ ਆਪਾਂ ਗੈਂਗ ਕਿੰਨੇ ਫੜੇ, ਵਹੀਕਲ ਥੈਫਟ ਦੇ ਵੀ, ਸਨੈਚਰ ਵੀ, ਉਹਨਾਂ ਨੂੰ ਵਾਪਸ ਵੀ ਕੀਤੇ ਆ।
ਲੋਕਾਂ ਨੂੰ ਬਹੁਤ ਦਿੱਤੇ ਵਾਪਸ।
ਅੱਗੇ ਵੀ ਹੁਣ ਇਹ ਕਾਰਵਾਈ ਚੱਲਦੀ ਰਹੀ।
ਧੰਨਵਾਦ ਜੀ। ਤਾਂ Amritsar ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਤਾਂ ਜਿਹੜੇ ਮੋਹਕਮਪੁਰਾ ਖੇਤਰ ਦੇ ਵਿੱਚ ਅੱਜ ਜਿਹੜਾ Encounter ਜਿਹੜਾ ਇਹ ਹੋਇਆ ਸੀਗਾ, ਇਸ ਜਗ੍ਹਾ ਦੇ ਉੱਤੇ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਿੰਨ ਲੁੱਟ ਦੀਆਂ ਵਾਰਦਾਤਾਂ ਤਰਨਤਾਰਨ ਤੇ Amritsar ਦੇ ਵਿੱਚ ਐਕਟਿਵ ਸੀਗੇ, ਤਾਂ ਵੈਪਨ ਇਹਨਾਂ ਦੇ ਕੋਲ ਸੀਗੇ ਔਰ ਇਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਪੁਲਿਸ ਜਦੋਂ ਰਿਕਵਰੀ ਕਰਨ ਦੇ ਲਈ ਪਹੁੰਚੀ ਤਾਂ ਇੱਥੋਂ ਵੀ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਜਿਹੜਾ ਮੁੱਖ ਮੁਲਜ਼ਮ ਸੀ, ਪਰ ਪੁਲਿਸ ਨੇ ਉਸ ਨੂੰ ਘੇਰ ਲਿਆ ਤੇ ਉਸ ਦੌਰਾਨ ਪੁਲਿਸ ਵੱਲੋਂ ਜਿਹੜੀ ਉਹਨੂੰ ਰੋਕਣ ਦੇ ਲਈ ਜਿਹੜੀ ਗੋਲੀ ਚਲਾਈ, ਗਲੋਕ ਪਿਸਟਲ ਸੀ ਇਸ ਦੇ ਕੋਲ ਵੀ, ਤਾਂ ਜਿਹੜਾ ਇਸ ਜਗ੍ਹਾ ਛੁਪਾਇਆ ਸੀ, ਤਾਂ ਜਵਾਬੀ ਕਾਰਵਾਈ ਦੇ ਵਿੱਚ ਇਹ ਮੁਲਜ਼ਮ ਜ਼ਖਮੀ ਹੋਇਆ ਹੈ। ਤਾਂ ਇਹ ਤੋਂ ਹੁਣ ਪੁਲਿਸ ਨੇ ਉਸ ਨੂੰ ਹਸਪਤਾਲ ਦੇ ਜ਼ਖਮੀ ਹਾਲਤ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਭਾਵੇਂ ਵਾਰਦਾਤ ਕੋਈ ਛੋਟੀ ਹੋਵੇ, ਵੱਡੀ ਹੋਵੇ, ਪਰ ਪੁਲਿਸ ਇਸ ਨੂੰ ਗੰਭੀਰਤਾ ਨਾਲ ਲੈਂਦੀ ਹੈ ਔਰ ਸਖਤ ਕਾਰਵਾਈ ਇਸ ਤਰ੍ਹਾਂ ਹੀ ਕਰਦੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar.
Amritsar ਦੇ ਸਿੰਘ ਭੁੱਲਰ ਸਾਹਿਬ ਮੋਹਕਮਪੁਰਾ ਚ ਪਹੁੰਚੇ ਨੇ। ਸਰ, ਅੱਜ ਇੱਥੇ ਜਿਹੜਾ ਇਹ ਕਾਫੀ ਨੋਟੋਰੀਅਸ ਸੀਗੇ ਕ੍ਰਿਮੀਨਲ, ਔਰ ਜਿਹੜੀ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜੀ ਇੱਥੇ Encounter ਹੋਇਆ ਹੈ, ਕਿਵੇਂ ਇਹ ਸਾਰੀ ਘਟਨਾ ਵਾਪਰੀ?
ਇਹ ਦੋਨੇ ਮੁਲਜ਼ਮ ਅਸੀਂ ਜਿਹੜੇ ਗ੍ਰਿਫਤਾਰ ਕੀਤੇ ਸੀਗੇ ਜੀ, ਆਪਣਾ ਸਾਡਾ ਜਿਹੜਾ 14/11 ਨੂੰ ਰੋਬਰੀ ਹੋਈ ਸੀ ਮਕਬੂਲਪੁਰਾ ਏਰੀਆ 'ਚ, ਇੱਕ ਲੇਡੀ ਨੂੰ ਜਿਹੜੀ ਗੱਡੀ ਤੇ ਉਹਨਾਂ ਦੀ ਘੇਰ ਕੇ ਦੋ ਮੋਟਰਸਾਈਕਲ ਸਵਾਰਾਂ ਨੇ, ਅਗਿਆਤ ਨੇ, ਪਿਸਟਲ ਪੁਆਇੰਟ ਤੇ ਉਹਨਾਂ ਦੇ ਸਾਰੇ ਗੋਲਡ ਆਰਨਾਮੈਂਟਸ ਰੋਬ ਕਰ ਲਏ ਸੀ। ਸੋ ਉਹਦੇ 'ਚ ਦੋ ਮੁਲਜ਼ਮ ਫੜੇ ਗਏ ਸੀ, ਜਸਕੀਰਤ ਸਾਹਿਲ ਤੇ ਅਨਮੋਲ ਬੂਟਾ ਸਿੰਘ, ਸੁਲਤਾਨਵਿੰਡ ਰੋਡ Amritsar ਦੇ ਰਹਿਣ ਵਾਲੇ ਆ। ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਸੀ ਕਿ ਗੁਰਦੇਵ ਜੈਸਲ ਦੇ ਇਸ਼ਾਰਿਆਂ ਤੇ ਕੰਮ ਕਰਦੇ ਆ, ਜਿਹੜਾ ਕਿ ਬਹੁਤ ਬਦਨਾਮ ਤੇ ਨੋਟੋਰੀਅਸ ਇੱਕ ਗੈਂਗਸਟਰ ਹੈ, ਬਾਹਰ ਬੈਠਾ। ਔਰ ਇਹਨਾਂ ਨੇ ਸਾਡੇ ਜਦੋਂ ਵਾਰਦਾਤ ਵੀ ਕਬੂਲੀ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਪਿਸਟਲ ਸੀਗਾ ਉਹਦੇ ਬਾਰੇ ਜਦੋਂ ਪੁੱਛਣ ਤੇ ਇਹਨਾਂ ਨੇ ਦੱਸਿਆ ਕਿ ਇਸ ਏਰੀਏ ਜਿੱਥੇ ਮੋਹਕਮਪੁਰੇ ਆਪਾਂ ਖੜੇ ਆ, ਇੱਥੇ ਅਸੀਂ ਪਿਸਟਲ ਛੁਪਾਇਆ ਹੋਇਆ ਹੈ। ਔਰ ਇਹਨੇ ਜਸਕੀਰਤ ਨੇ ਬੜੀ ਮਤਲਬ ਆਪਾਂ ਕਹਿੰਦੇ ਆ ਕਿ ਪੂਰਾ ਕ੍ਰਿਮੀਨਲ ਮਾਈਂਡ ਨਾਲ ਪੁਲਿਸ ਪਾਰਟੀ ਨੂੰ ਪਹਿਲਾਂ ਦੂਸਰੀ ਸਾਈਡ ਲੈ ਗਿਆ ਵੀ ਇੱਥੇ ਪਿਸਟਲ ਆ। ਉੱਥੇ ਜਦੋਂ ਬੈਂਡ ਕਰਨ ਲੱਗੇ ਤੇ ਉਨੀ ਦੇਰ ਭੱਜ ਕੇ ਇਹਨੇ ਆ ਕੇ ਜਿੱਥੇ ਐਕਚੁਅਲ ਸੀਗਾ ਉੱਥੋਂ ਚੁੱਕ ਕੇ ਤੇ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਤੇ। ਉਹਦੇ 'ਚ ਸੈਲਫ ਡਿਫੈਂਸ 'ਚ ਐਸਐਚਓ ਜਸਜੀਤ ਉਹਨਾਂ ਨੇ ਜਦੋਂ ਫਾਇਰ ਕੀਤਾ ਤੇ ਉਹਦੇ ਇੰਜਰਡ ਹੋਇਆ, ਇਹਨੂੰ ਹਸਪੀਟਲ ਭੇਜਿਆ ਗਿਆ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੀ ਮੇਨ ਗੱਲ ਆਈ ਹੈ ਕਿ ਬੜਾ ਐਕਟਿਵਲੀ ਇਹ ਵਾਰਦਾਤਾਂ ਕਰ ਰਹੇ। ਜੇ ਅਸੀਂ ਕ੍ਰੋਨੋਲੋਜੀ ਦੇਖੀਏ, 14 ਨੂੰ ਸਾਡੇ ਵਾਰਦਾਤ ਕੀਤੀ, 15 ਨੂੰ ਤਰਨਤਾਰਨ ਜਾ ਕੇ ਇੱਕ ਵੀਜ਼ਾ ਇਮੀਗ੍ਰੇਸ਼ਨ ਕੰਸਲਟੈਂਸੀ ਸੈਂਟਰ ਦੇ ਬਾਹਰ ਅੰਧਾ ਧੁੰਦ ਫਾਇਰਿੰਗ ਕਰ ਦਿੱਤੀ। ਐਕਸਟੋਰਸ਼ਨ ਉਹਦੇ 'ਚ ਮੇਨ ਮੰਤਵ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਲੋਪੋਕੇ ਦੇ ਵਿੱਚ ਵੀ, ਉਸ ਤੋਂ ਪਹਿਲਾਂ ਸੌਰੀ, 27/10 ਨੂੰ Amritsar ਰੂਰਲ ਦੇ ਲੋਪੋਕੇ ਏਰੀਏ 'ਚ ਜਾ ਕੇ ਘਰ ਦੇ ਬਾਹਰ ਫਾਇਰਿੰਗ ਕੀਤੀ ਉਹਨਾਂ ਨੂੰ ਡਰਾਉਣ ਧਮਕਾਉਣ ਵਾਸਤੇ। ਔਰ ਜਿਹੜਾ ਆਸਟਰੀਆ ਮੇਡ ਗਲੌਕ ਇਹਨਾਂ ਤੋਂ ਰਿਕਵਰ ਹੋਇਆ, ਬੜਾ ਲੀਥਲ ਤੇ ਸੋਫਿਸਟੀਕੇਟਡ ਵੈਪਨ ਹੈ, ਜਿਸ ਤੋਂ ਇਹ ਸਾਬਤ ਹੁੰਦਾ ਕਿ ਬੰਦੇ ਕਾਫੀ ਮਤਲਬ ਇਸ ਗੱਲ ਤੇ ਬੈਕਡ ਸੀਗੇ by supply of arms and ammunition we.
Sir, ਹੋਰ ਗੈਂਗ ਦੇ ਬੰਦਿਆਂ ਦਾ ਇਹਨਾਂ ਦਾ ਪਤਾ ਲੱਗਾ ਜਾਂ ਇਹਨਾਂ ਨੇ ਦੱਸਿਆ ਹੋਵੇ ਜਾਂ ਹੋਰ ਕੋਈ ਵਾਰਦਾਤ ਇਹਨਾਂ ਦੱਸੀ ਹੋਵੇ?
ਇਹ ਤਿੰਨ ਵਾਰਦਾਤਾਂ ਅਜੇ ਕਲੀਅਰ ਹੋਈਆਂ, ਪਰ ਮੈਨੂੰ ਲੱਗਦਾ ਕਿ ਹੋਰ ਹੋਣ ਦੀ ਉਮੀਦ ਹੈ, ਕੁਛ ਨਾ ਕੁਛ ਵਾਰਦਾਤ ਲੁਕੋ ਰਹੇ ਹੋਣੇ ਆ।
ਕਿਸ ਦੇ ਸਰ ਸੰਪਰਕ ਦੇ ਵਿੱਚ ਸੀਗੇ, ਕੋਈ ਇਹਨਾਂ ਦਾ ਮੇਨ ਹੈਂਡਲਰ?
ਗੁਰਦੇਵ ਜੈਸਲ ਹੀ ਸੀ, ਚੰਬਲ ਤਰਨਤਾਰਨ ਦਾ ਬੜਾ ਨੋਟੋਰੀਅਸ ਗੈਂਗਸਟਰ ਹੈਗਾ ਉਹ।
ਜੀ ਸਰ, ਜਿਹੜਾ ਇਹ ਵੈਪਨ ਸੀਗਾ ਆਸਟ੍ਰੇਲੀਅਨ ਮੇਡ, ਇਹ ਵੀ ਪਤਾ ਲੱਗਾ ਕਿੱਥੋਂ ਮੰਗਵਾਇਆ ਸੀ ਇਹਨਾਂ ਨੇ?
ਇਹ ਉਹਨੇ ਜੈਸਲ ਨੇ ਇਹਨਾਂ ਨੂੰ ਪ੍ਰੋਵਾਈਡ ਕਰਵਾਇਆ ਸੀ। ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ ਵੀ ਕਿ ਬਾਰਡਰ ਦੇ ਕਿਹੜੇ ਏਰੀਏ ਤੋਂ ਕਿੱਥੋਂ ਇਹਨਾਂ ਨੂੰ ਡਿਲੀਵਰ ਹੋਇਆ।
ਸਰ, ਅੱਜ ਜਿਵੇਂ ਤੁਹਾਡੀ ਟੀਮ ਨੇ ਚੌਕਸੀ ਵਰਤੀ, ਅੱਜ ਵੀ ਇਹ ਫਰਾਰ ਹੋਣ ਦੀ ਕੋਸ਼ਿਸ਼ ਆਪਣੇ ਵੱਲੋਂ ਕਰ ਰਿਹਾ ਸੀ?
ਬਿਲਕੁਲ ਭੱਜ ਗਿਆ ਸੀ ਜੀ, ਇਸ ਪਾਸੇ ਜਿਹੜੀਆਂ ਝਾੜੀਆਂ ਨੇ ਇਧਰੋਂ ਨਿਕਲ ਗਿਆ ਸੀਗਾ ਇਹ। ਤੋ ਬੜੀ ਟਾਈਮ ਸਿਰ ਸਾਰਾ ਅਰੈਸਟ ਵੀ ਹੋ ਗਏ ਤੇ ਰਿਕਵਰੀ ਵੀ ਹੋ ਗਈ ਤੇ ਉਸ ਤੋਂ ਬਾਅਦ ਓਵਰਪਾਵਰ ਵੀ ਹੋ ਗਏ।
ਪਿਛਲੇ 36 ਘੰਟਿਆਂ ਦੀ ਜੇ ਗੱਲ ਕੀਤੀ ਜਾਵੇ, 36 ਤੋਂ 40 ਘੰਟੇ, ਤੀਸਰਾ Encounter ਹੈ ਜੀ ਇਹ। ਜਿਵੇਂ ਜਿਵੇਂ ਜੇ ਕੋਈ ਅਪਰਾਧ ਕਰਦਾ ਤਾਂ ਪੁਲਿਸ ਨਾਲ ਹੀ ਕਾਰਵਾਈ ਕਰਦੀ, ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਕਾਰਵਾਈਆਂ ਤਾਂ ਇੱਕ ਸਖਤ ਮੈਸੇਜ ਆਉਂਦਾ, ਕੀ ਕਹਿਣਾ?
ਦੇਖੋ, ਬੜੀ ਸਿੰਪਲ ਗੱਲ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ। ਛੋਟੇ ਕ੍ਰਾਈਮ ਨੂੰ ਵੀ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ, ਟਰੇਸ ਕਰਦੇ ਹਾਂ। ਮੁਲਜ਼ਮ ਜਿਹੜੇ ਆ ਉਹ ਨੈਚੁਰਲੀ ਆਪਣੀ ਬਚਾਵ ਦਾ ਪਹਿਲਾਂ ਹੀ ਡਿਫੈਂਸ ਰੱਖਦੇ ਆ, ਕਿਤੇ ਲੁਕੋਤੀ ਚੀਜ਼, ਕੋਈ ਕੁਝ ਹੋਰ ਕਰਤਾ।
ਸੋ ਉਹਨਾਂ ਨੂੰ ਪਤਾ ਹੁੰਦਾ ਕਿ ਪੁਲਿਸ ਨੇ ਸਾਨੂੰ ਜਦੋਂ ਫੜ ਲਿਆ ਤਾਂ ਰਿਕਵਰੀ ਕਰਾਉਣੀ ਪੈਣੀ। I think that ਉਹਨਾਂ ਦਾ ਮਾਈਂਡ ਦੇ ਵਿੱਚ ਉਹੋ ਜਿਹੀ ਚੀਜ਼ ਪਲੇ ਕਰਦੀ ਹੈ।
ਮੇਰਾ ਆਖਰੀ ਸਵਾਲ ਹੈ, ਕਿਉਂਕਿ ਸਨੈਚਿੰਗ ਵੀ ਕਈਆਂ ਨੂੰ ਇਹ ਬੇਸ਼ੱਕ ਛੋਟੀ ਲੱਗੇ, ਬਟ ਜਿਹਦੇ ਆਰਨਾਮੈਂਟਸ ਹੁੰਦੇ ਨੇ, ਉਹਨੇ ਕਿਤੇ ਕਿਸੇ ਨੇ ਕਿਸੇ ਤਰ੍ਹਾਂ ਲਏ ਹੁੰਦੇ ਨੇ, ਔਰ ਇਹ ਜਦੋਂ ਵਾਰਦਾਤ ਇਸ ਤਰ੍ਹਾਂ ਦੀ ਨੂੰ ਅੰਜਾਮ ਦਿੰਦੇ ਤਾਂ ਅਗਲੇ ਦੇ ਵੀ ਹਰ ਤਰ੍ਹਾਂ ਉਹ ਵੀ ਬੜਾ ਇਫੈਕਟ ਹੁੰਦਾ ਹੈ, ਪਰ ਪੁਲਿਸ ਨੇ ਇਸ ਨੂੰ ਵੀ ਸੀਰੀਅਸ ਹੋ ਕੇ ਇਸ ਨੂੰ ਟਰੇਸ ਕੀਤਾ।
ਨਹੀਂ ਨਹੀਂ, ਅਸੀਂ ਤਾਂ ਦੇਖੋ ਛੋਟੀ ਤੋਂ ਛੋਟੀ ਇਵਨ ਮੋਬਾਈਲ ਸਨੈਚਿੰਗ ਦੀ ਵਾਰਦਾਤ ਨੂੰ ਵੀ ਕਮਿਸ਼ਨਰੇਟ ਪੁਲਿਸ Amritsar ਦੇ ਵਿੱਚ ਅਸੀਂ ਸੈਂਸਿਟਿਵਲੀ ਲੈਂਦੇ ਆ। ਈਵਨ ਤੁਸੀਂ ਦੇਖਿਆ ਕਿ ਪਿੱਛੇ ਆਪਾਂ ਗੈਂਗ ਕਿੰਨੇ ਫੜੇ, ਵਹੀਕਲ ਥੈਫਟ ਦੇ ਵੀ, ਸਨੈਚਰ ਵੀ, ਉਹਨਾਂ ਨੂੰ ਵਾਪਸ ਵੀ ਕੀਤੇ ਆ।
ਦਿੱਤੇ ਵਾਪਸ।
ਅੱਗੇ ਵੀ ਹੁਣ ਇਹ ਕਾਰਵਾਈ ਚੱਲਦੀ ਰਹੀ।
ਧੰਨਵਾਦ ਜੀ। ਤਾਂ Amritsar ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਤਾਂ ਜਿਹੜੇ ਮੋਹਕਮਪੁਰਾ ਖੇਤਰ ਦੇ ਵਿੱਚ ਅੱਜ ਜਿਹੜਾ Encounter ਜਿਹੜਾ ਇਹ ਹੋਇਆ ਸੀਗਾ, ਇਸ ਜਗ੍ਹਾ ਦੇ ਉੱਤੇ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਿੰਨ ਲੁੱਟ ਦੀਆਂ ਵਾਰਦਾਤਾਂ ਤਰਨਤਾਰਨ ਤੇ Amritsar ਦੇ ਵਿੱਚ ਐਕਟਿਵ ਸੀਗੇ, ਤਾਂ ਵੈਪਨ ਇਹਨਾਂ ਦੇ ਕੋਲ ਸੀਗੇ ਔਰ ਇਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਪੁਲਿਸ ਜਦੋਂ ਰਿਕਵਰੀ ਕਰਨ ਦੇ ਲਈ ਪਹੁੰਚੀ ਤਾਂ ਇੱਥੋਂ ਵੀ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਜਿਹੜਾ ਮੁੱਖ ਮੁਲਜ਼ਮ ਸੀ, ਪਰ ਪੁਲਿਸ ਨੇ ਉਸ ਨੂੰ ਘੇਰ ਲਿਆ ਤੇ ਉਸ ਦੌਰਾਨ ਪੁਲਿਸ ਵੱਲੋਂ ਜਿਹੜੀ ਉਹਨੂੰ ਰੋਕਣ ਦੇ ਲਈ ਜਿਹੜੀ ਗੋਲੀ ਚਲਾਈ, ਗਲੋਕ ਪਿਸਟਲ ਸੀ ਇਸ ਦੇ ਕੋਲ ਵੀ, ਤਾਂ ਜਿਹੜਾ ਇਸ ਜਗ੍ਹਾ ਛੁਪਾਇਆ ਸੀ, ਤਾਂ ਜਵਾਬੀ ਕਾਰਵਾਈ ਦੇ ਵਿੱਚ ਇਹ ਮੁਲਜ਼ਮ ਜ਼ਖਮੀ ਹੋਇਆ ਹੈ। ਤਾਂ ਇੱਥੋਂ ਹੁਣ ਪੁਲਿਸ ਨੇ ਉਸ ਨੂੰ ਸਿਵਲ ਹਸਪਤਾਲ ਦੇ ਜ਼ਖਮੀ ਹਾਲਤ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਭਾਵੇਂ ਵਾਰਦਾਤ ਕੋਈ ਛੋਟੀ ਹੋਵੇ, ਵੱਡੀ ਹੋਵੇ, ਪਰ ਪੁਲਿਸ ਇਸ ਨੂੰ ਗੰਭੀਰਤਾ ਨਾਲ ਲੈਂਦੀ ਹੈ ਔਰ ਸਖਤ ਕਾਰਵਾਈ ਇਸ ਤਰ੍ਹਾਂ ਹੀ ਕਰਦੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar. Amritsar ਦੇ ਸਿੰਘ ਭੁੱਲਰ ਸਾਹਿਬ ਮੋਹਕਮਪੁਰਾ ਚ ਪਹੁੰਚੇ ਨੇ। ਸਰ, ਅੱਜ ਇੱਥੇ ਜਿਹੜਾ ਇਹ ਕਾਫੀ ਨੋਟੋਰੀਅਸ ਸੀਗੇ ਕ੍ਰਿਮੀਨਲ, ਔਰ ਜਿਹੜੀ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜੀ ਇੱਥੇ Encounter ਹੋਇਆ ਹੈ, ਕਿਵੇਂ ਇਹ ਸਾਰੀ ਘਟਨਾ ਵਾਪਰੀ?
ਇਹ ਦੋਨੇ ਮੁਲਜ਼ਮ ਅਸੀਂ ਜਿਹੜੇ ਗ੍ਰਿਫਤਾਰ ਕੀਤੇ ਸੀਗੇ ਜੀ, ਆਪਣਾ ਸਾਡਾ ਜਿਹੜਾ 14/11 ਨੂੰ ਰੋਬਰੀ ਹੋਈ ਸੀ ਮਕਬੂਲਪੁਰਾ ਏਰੀਆ 'ਚ, ਇੱਕ ਲੇਡੀ ਨੂੰ ਜਿਹੜੀ ਗੱਡੀ ਤੇ ਉਹਨਾਂ ਦੀ ਘੇਰ ਕੇ ਦੋ ਮੋਟਰਸਾਈਕਲ ਸਵਾਰਾਂ ਨੇ, ਅਗਿਆਤ ਨੇ, ਪਿਸਟਲ ਪੁਆਇੰਟ ਤੇ ਉਹਨਾਂ ਦੇ ਸਾਰੇ ਗੋਲਡ ਆਰਨਾਮੈਂਟਸ ਰੋਬ ਕਰ ਲਏ ਸੀ। ਸੋ ਉਹਦੇ 'ਚ ਦੋ ਮੁਲਜ਼ਮ ਫੜੇ ਗਏ ਸੀ, ਜਸਕੀਰਤ ਸਾਹਿਲ ਤੇ ਅਨਮੋਲ ਬੂਟਾ ਸਿੰਘ, ਸੁਲਤਾਨਵਿੰਡ ਰੋਡ Amritsar ਦੇ ਰਹਿਣ ਵਾਲੇ ਆ। ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਸੀ ਕਿ ਗੁਰਦੇਵ ਜੈਸਲ ਦੇ ਇਸ਼ਾਰਿਆਂ ਤੇ ਕੰਮ ਕਰਦੇ ਆ, ਜਿਹੜਾ ਕਿ ਬਹੁਤ ਬਦਨਾਮ ਤੇ ਨੋਟੋਰੀਅਸ ਇੱਕ ਗੈਂਗਸਟਰ ਹੈ, ਬਾਹਰ ਬੈਠਾ। ਔਰ ਇਹਨਾਂ ਨੇ ਸਾਡੇ ਜਦੋਂ ਵਾਰਦਾਤ ਵੀ ਕਬੂਲੀ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਪਿਸਟਲ ਸੀਗਾ ਉਹਦੇ ਬਾਰੇ ਜਦੋਂ ਪੁੱਛਣ ਤੇ ਇਹਨਾਂ ਨੇ ਦੱਸਿਆ ਕਿ ਇਸ ਏਰੀਏ ਜਿੱਥੇ ਮੋਹਕਮਪੁਰੇ ਆਪਾਂ ਖੜੇ ਆ, ਇੱਥੇ ਅਸੀਂ ਪਿਸਟਲ ਛੁਪਾਇਆ ਹੋਇਆ ਹੈ। ਔਰ ਇਹਨੇ ਜਸਕੀਰਤ ਨੇ ਬੜੀ ਮਤਲਬ ਆਪਾਂ ਕਹਿੰਦੇ ਆ ਕਿ ਪੂਰਾ ਕ੍ਰਿਮੀਨਲ ਮਾਈਂਡ ਨਾਲ ਪੁਲਿਸ ਪਾਰਟੀ ਨੂੰ ਪਹਿਲਾਂ ਦੂਸਰੀ ਸਾਈਡ ਲੈ ਗਿਆ ਵੀ ਇੱਥੇ ਪਿਸਟਲ ਆ। ਉੱਥੇ ਜਦੋਂ ਬੈਂਡ ਕਰਨ ਲੱਗੇ ਤੇ ਉਨੀ ਦੇਰ ਭੱਜ ਕੇ ਇਹਨੇ ਆ ਕੇ ਜਿੱਥੇ ਐਕਚੁਅਲ ਸੀਗਾ ਉੱਥੋਂ ਚੁੱਕ ਕੇ ਤੇ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਤੇ। ਉਹਦੇ 'ਚ ਸੈਲਫ ਡਿਫੈਂਸ 'ਚ ਐਸਐਚਓ ਜਸਜੀਤ ਉਹਨਾਂ ਨੇ ਜਦੋਂ ਫਾਇਰ ਕੀਤਾ ਤੇ ਉਹਦੇ ਇੰਜਰਡ ਹੋਇਆ, ਇਹਨੂੰ ਹਸਪੀਟਲ ਭੇਜਿਆ ਗਿਆ।
ਇਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੀ ਮੇਨ ਗੱਲ ਆਈ ਹੈ ਕਿ ਬੜਾ ਐਕਟਿਵਲੀ ਇਹ ਵਾਰਦਾਤਾਂ ਕਰ ਰਹੇ। ਜੇ ਅਸੀਂ ਇਹ ਕ੍ਰੋਨੋਲੋਜੀ ਦੇਖੀਏ, 14 ਨੂੰ ਸਾਡੇ ਵਾਰਦਾਤ ਕੀਤੀ, 15 ਨੂੰ ਤਰਨਤਾਰਨ ਜਾ ਕੇ ਇੱਕ ਵੀਜ਼ਾ ਇਮੀਗ੍ਰੇਸ਼ਨ ਕੰਸਲਟੈਂਸੀ ਸੈਂਟਰ ਦੇ ਬਾਹਰ ਅੰਧਾਧੁੰਦ ਫਾਇਰਿੰਗ ਕਰ ਦਿੱਤੀ। ਐਕਸਟੋਰਸ਼ਨ ਉਹਦੇ 'ਚ ਮੇਨ ਮੰਤਵ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਲੋਪੋਕੇ ਦੇ ਵਿੱਚ ਵੀ, ਉਸ ਤੋਂ ਪਹਿਲਾਂ ਸੌਰੀ, 27/10 ਨੂੰ Amritsar ਰੂਰਲ ਦੇ ਲੋਪੋਕੇ ਏਰੀਏ 'ਚ ਜਾ ਕੇ ਘਰ ਦੇ ਬਾਹਰ ਫਾਇਰਿੰਗ ਕੀਤੀ ਉਹਨਾਂ ਨੂੰ ਡਰਾਉਣ ਧਮਕਾਉਣ ਵਾਸਤੇ। ਔਰ ਜਿਹੜਾ ਆਸਟਰੀਆ ਮੇਡ ਗਲੌਕ ਇਹਨਾਂ ਤੋਂ ਰਿਕਵਰ ਹੋਇਆ, ਬੜਾ ਲੀਥਲ ਤੇ ਸੋਫਿਸਟੀਕੇਟਡ ਵੈਪਨ ਹੈ, ਜਿਸ ਤੋਂ ਇਹ ਸਾਬਤ ਹੁੰਦਾ ਕਿ ਬੰਦੇ ਕਾਫੀ ਮਤਲਬ ਇਸ ਗੱਲ ਤੇ ਬੈਕਡ ਸੀਗੇ by supply of arms and ammunition we.
Sir, ਹੋਰ ਗੈਂਗ ਦੇ ਬੰਦਿਆਂ ਦਾ ਇਹਨਾਂ ਦਾ ਪਤਾ ਲੱਗਾ ਜਾਂ ਇਹਨਾਂ ਨੇ ਦੱਸਿਆ ਹੋਵੇ ਜਾਂ ਹੋਰ ਕੋਈ ਵਾਰਦਾਤ ਇਹਨਾਂ ਦੱਸੀ ਹੋਵੇ?
ਇਹ ਤਿੰਨ ਵਾਰਦਾਤਾਂ ਅਜੇ ਕਲੀਅਰ ਹੋਈਆਂ, ਪਰ ਮੈਨੂੰ ਲੱਗਦਾ ਕਿ ਹੋਰ ਹੋਣ ਦੀ ਉਮੀਦ ਹੈ, ਕੁਛ ਨਾ ਕੁਛ ਵਾਰਦਾਤ ਲੁਕੋ ਰਹੇ ਹੋਣੇ ਆ।
ਕਿਸ ਦੇ ਸਰ ਸੰਪਰਕ ਦੇ ਵਿੱਚ ਸੀਗੇ, ਕੋਈ ਇਹਨਾਂ ਦਾ ਮੇਨ ਹੈਂਡਲਰ?
ਗੁਰਦੇਵ ਜੈਸਲ ਹੀ ਸੀ, ਚੰਬਲ ਤਰਨਤਾਰਨ ਦਾ ਬੜਾ ਨੋਟੋਰੀਅਸ ਗੈਂਗਸਟਰ ਹੈਗਾ ਉਹ।
ਜੀ ਸਰ, ਜਿਹੜਾ ਇਹ ਵੈਪਨ ਸੀਗਾ ਆਸਟ੍ਰੇਲੀਅਨ ਮੇਡ, ਇਹ ਵੀ ਪਤਾ ਲੱਗਾ ਕਿੱਥੋਂ ਮੰਗਵਾਇਆ ਸੀ ਇਹਨਾਂ ਨੇ?
ਇਹ ਉਹਨੇ ਜੈਸਲ ਨੇ ਇਹਨਾਂ ਨੂੰ ਪ੍ਰੋਵਾਈਡ ਕਰਵਾਇਆ ਸੀ। ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ ਵੀ ਕਿ ਬਾਰਡਰ ਦੇ ਕਿਹੜੇ ਏਰੀਏ ਤੋਂ ਕਿੱਥੋਂ ਇਹਨਾਂ ਨੂੰ ਡਿਲੀਵਰ ਹੋਇਆ।
ਸਰ, ਅੱਜ ਜਿਵੇਂ ਤੁਹਾਡੀ ਟੀਮ ਨੇ ਚੌਕਸੀ ਵਰਤੀ, ਅੱਜ ਵੀ ਇਹ ਫਰਾਰ ਹੋਣ ਦੀ ਕੋਸ਼ਿਸ਼ ਆਪਣੇ ਵੱਲੋਂ ਕਰ ਰਿਹਾ ਸੀ?
ਬਿਲਕੁਲ ਭੱਜ ਗਿਆ ਸੀ ਜੀ, ਇਸ ਪਾਸੇ ਜਿਹੜੀਆਂ ਝਾੜੀਆਂ ਨੇ ਇਧਰੋਂ ਨਿਕਲ ਗਿਆ ਸੀਗਾ ਇਹ।
ਜੀ।
ਤੋ ਬੜੀ ਟਾਈਮ ਸਿਰ ਸਾਰਾ ਅਰੈਸਟ ਵੀ ਹੋ ਗਏ ਤੇ ਰਿਕਵਰੀ ਵੀ ਹੋ ਗਈ ਤੇ ਉਸ ਤੋਂ ਬਾਅਦ ਓਵਰਪਾਵਰ ਵੀ ਹੋ ਗਏ।
ਪਿਛਲੇ 36 ਘੰਟਿਆਂ ਦੀ ਜੇ ਗੱਲ ਕੀਤੀ ਜਾਵੇ, 36 ਤੋਂ 40 ਘੰਟੇ, ਤੀਸਰਾ Encounter ਹੈ ਜੀ ਇਹ। ਜਿਵੇਂ ਜਿਵੇਂ ਜੇ ਕੋਈ ਅਪਰਾਧ ਕਰਦਾ ਤਾਂ ਪੁਲਿਸ ਨਾਲ ਹੀ ਕਾਰਵਾਈ ਕਰਦੀ, ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਕਾਰਵਾਈਆਂ ਤਾਂ ਇੱਕ ਸਖਤ ਮੈਸੇਜ ਆਉਂਦਾ, ਕੀ ਕਹਿਣਾ?
ਦੇਖੋ, ਬੜੀ ਸਿੰਪਲ ਗੱਲ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ। ਛੋਟੇ ਕ੍ਰਾਈਮ ਨੂੰ ਵੀ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ, ਟਰੇਸ ਕਰਦੇ ਹਾਂ। ਮੁਲਜ਼ਮ ਜਿਹੜੇ ਆ ਉਹ ਨੈਚੁਰਲੀ ਆਪਣੀ ਬਚਾਵ ਦਾ ਪਹਿਲਾਂ ਹੀ ਡਿਫੈਂਸ ਰੱਖਦੇ ਆ, ਕਿਤੇ ਲੁਕੋਤੀ ਚੀਜ਼ ਕੋਈ ਕੁਝ ਹੋਰ ਕਰਤਾ। ਸੋ ਉਹਨਾਂ ਨੂੰ ਪਤਾ ਹੁੰਦਾ ਕਿ ਪੁਲਿਸ ਨੇ ਸਾਨੂੰ ਜਦੋਂ ਫੜ ਲਿਆ ਤਾਂ ਰਿਕਵਰੀ ਕਰਾਉਣੀ ਪੈਣੀ। I think that ਉਹਨਾਂ ਦਾ ਮਾਈਂਡ ਦੇ ਵਿੱਚ ਉਹੋ ਜਿਹੀ ਚੀਜ਼ ਪਲੇ ਕਰਦੀ ਹੈ।
ਮੇਰਾ ਆਖਰੀ ਸਵਾਲ ਹੈ, ਕਿਉਂਕਿ ਸਨੈਚਿੰਗ ਵੀ ਕਈਆਂ ਨੂੰ ਇਹ ਬੇਸ਼ੱਕ ਛੋਟੀ ਲੱਗੇ, ਬਟ ਜਿਹਦੇ ਆਰਨਾਮੈਂਟਸ ਹੁੰਦੇ ਨੇ, ਉਹਨੇ ਕਿਤੇ ਕਿਸੇ ਨੇ ਕਿਸੇ ਤਰ੍ਹਾਂ ਲਏ ਹੁੰਦੇ ਨੇ, ਔਰ ਇਹ ਜਦੋਂ ਵਾਰਦਾਤ ਇਸ ਤਰ੍ਹਾਂ ਦੀ ਨੂੰ ਅੰਜਾਮ ਦਿੰਦੇ ਤਾਂ ਅਗਲੇ ਦੇ ਵੀ ਹਰ ਤਰ੍ਹਾਂ ਉਹ ਵੀ ਬੜਾ ਇਫੈਕਟ ਹੁੰਦਾ ਹੈ, ਪਰ ਪੁਲਿਸ ਨੇ ਇਸ ਨੂੰ ਵੀ ਸੀਰੀਅਸ ਹੋ ਕੇ ਇਸ ਨੂੰ ਟਰੇਸ ਕੀਤਾ।
ਨਹੀਂ, ਅਸੀਂ ਤਾਂ ਦੇਖੋ ਛੋਟੀ ਤੋਂ ਛੋਟੀ ਇਵਨ ਮੋਬਾਈਲ ਸਨੈਚਿੰਗ ਦੀ ਵਾਰਦਾਤ ਨੂੰ ਵੀ ਕਮਿਸ਼ਨਰੇਟ ਪੁਲਿਸ Amritsar ਦੇ ਵਿੱਚ ਅਸੀਂ ਸੈਂਸਿਟਿਵਲੀ ਲੈਂਦੇ ਆ। ਈਵਨ ਤੁਸੀਂ ਦੇਖਿਆ ਕਿ ਪਿੱਛੇ ਆਪਾਂ ਗੈਂਗ ਕਿੰਨੇ ਫੜੇ, ਵਹੀਕਲ ਥੈਫਟ ਦੇ ਵੀ, ਸਨੈਚਰ ਵੀ, ਉਹਨਾਂ ਨੂੰ ਵਾਪਸ ਵੀ ਕੀਤੇ ਆ।
ਲੋਕਾਂ ਨੂੰ ਬਹੁਤ ਦਿੱਤੇ ਵਾਪਸ।
ਅੱਗੇ ਵੀ ਹੁਣ ਇਹ ਕਾਰਵਾਈ ਚੱਲਦੀ ਰਹੀ।
ਧੰਨਵਾਦ ਜੀ। ਤਾਂ Amritsar ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਤਾਂ ਜਿਹੜੇ ਮੋਹਕਮਪੁਰਾ ਖੇਤਰ ਦੇ ਵਿੱਚ ਅੱਜ ਜਿਹੜਾ Encounter ਜਿਹੜਾ ਇਹ ਹੋਇਆ ਸੀਗਾ, ਇਸ ਜਗ੍ਹਾ ਦੇ ਉੱਤੇ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਿੰਨ ਲੁੱਟ ਦੀਆਂ ਵਾਰਦਾਤਾਂ ਤਰਨਤਾਰਨ ਤੇ Amritsar ਦੇ ਵਿੱਚ ਐਕਟਿਵ ਸੀਗੇ, ਤਾਂ ਵੈਪਨ ਇਹਨਾਂ ਦੇ ਕੋਲ ਸੀਗੇ ਔਰ ਇਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਪੁਲਿਸ ਜਦੋਂ ਰਿਕਵਰੀ ਕਰਨ ਦੇ ਲਈ ਪਹੁੰਚੀ ਤਾਂ ਇੱਥੋਂ ਵੀ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਜਿਹੜਾ ਮੁੱਖ ਮੁਲਜ਼ਮ ਸੀ, ਪਰ ਪੁਲਿਸ ਨੇ ਉਸ ਨੂੰ ਘੇਰ ਲਿਆ ਤੇ ਉਸ ਦੌਰਾਨ ਪੁਲਿਸ ਵੱਲੋਂ ਜਿਹੜੀ ਉਹਨੂੰ ਰੋਕਣ ਦੇ ਲਈ ਜਿਹੜੀ ਗੋਲੀ ਚਲਾਈ, ਗਲੋਕ ਪਿਸਟਲ ਸੀ ਇਸ ਦੇ ਕੋਲ ਵੀ, ਤਾਂ ਜਿਹੜਾ ਇਸ ਜਗ੍ਹਾ 'ਤੇ ਛੁਪਾਇਆ ਸੀ, ਤਾਂ ਜਵਾਬੀ ਕਾਰਵਾਈ ਦੇ ਵਿੱਚ ਇਹ ਮੁਲਜ਼ਮ ਜ਼ਖਮੀ ਹੋਇਆ ਹੈ। ਤਾਂ ਇੱਥੋਂ ਹੁਣ ਪੁਲਿਸ ਨੇ ਉਸ ਨੂੰ ਹਸਪਤਾਲ ਦੇ ਜ਼ਖਮੀ ਹਾਲਤ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ।
ਤਾਂ ਪੁਲਿਸ ਦਾ ਕਹਿਣਾ ਹੈ ਕਿ ਭਾਵੇਂ ਵਾਰਦਾਤ ਕੋਈ ਛੋਟੀ ਹੋਵੇ, ਵੱਡੀ ਹੋਵੇ, ਪਰ ਪੁਲਿਸ ਇਸ ਨੂੰ ਗੰਭੀਰਤਾ ਨਾਲ ਲੈਂਦੀ ਹੈ ਔਰ ਸਖਤ ਕਾਰਵਾਈ ਇਸ ਤਰ੍ਹਾਂ ਹੀ ਕਰਦੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar. Amritsar ਦੇ ਸਿੰਘ ਭੁੱਲਰ ਸਾਹਿਬ ਮੋਹਕਮਪੁਰਾ ਚ ਪਹੁੰਚੇ ਨੇ। ਸਰ, ਅੱਜ ਇੱਥੇ ਜਿਹੜਾ ਇਹ ਕਾਫੀ ਨੋਟੋਰੀਅਸ ਸੀਗੇ ਕ੍ਰਿਮੀਨਲ, ਔਰ ਜਿਹੜੀ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜੀ ਇੱਥੇ Encounter ਹੋਇਆ, ਕਿਵੇਂ ਇਹ ਸਾਰੀ ਘਟਨਾ ਵਾਪਰੀ?
ਇਹ ਦੋਨੇ ਮੁਲਜ਼ਮ ਅਸੀਂ ਜਿਹੜੇ ਗ੍ਰਿਫਤਾਰ ਕੀਤੇ ਸੀਗੇ ਜੀ, ਆਪਣਾ ਸਾਡਾ ਜਿਹੜਾ 14/11 ਨੂੰ ਰੋਬਰੀ ਹੋਈ ਸੀ ਮਕਬੂਲਪੁਰਾ ਏਰੀਆ 'ਚ, ਇੱਕ ਲੇਡੀ ਨੂੰ ਜਿਹੜੀ ਗੱਡੀ ਤੇ ਉਹਨਾਂ ਦੀ ਘੇਰ ਕੇ ਦੋ ਮੋਟਰਸਾਈਕਲ ਸਵਾਰਾਂ ਨੇ, ਅਗਿਆਤ ਨੇ, ਪਿਸਟਲ ਪੁਆਇੰਟ ਤੇ ਉਹਨਾਂ ਦੇ ਸਾਰੇ ਗੋਲਡ ਆਰਨਾਮੈਂਟਸ ਰੌਬ ਕਰ ਲਏ ਸੀ। ਸੋ ਉਹਦੇ 'ਚ ਦੋ ਮੁਲਜ਼ਮ ਫੜੇ ਗਏ ਸੀ, ਜਸਕੀਰਤ ਸਾਹਿਲ ਤੇ ਅਨਮੋਲ ਬੂਟਾ ਸਿੰਘ, ਸੁਲਤਾਨਪੁਰ ਰੋਡ Amritsar ਦੇ ਰਹਿਣ ਵਾਲੇ ਆ। ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਸੀ ਕਿ ਗੁਰਦੇਵ ਜੈਸਲ ਦੇ ਇਸ਼ਾਰਿਆਂ ਤੇ ਕੰਮ ਕਰਦੇ ਆ, ਜਿਹੜਾ ਕਿ ਬਹੁਤ ਬਦਨਾਮ ਤੇ ਨੋਟੋਰੀਅਸ ਇੱਕ ਗੈਂਗਸਟਰ ਹੈ, ਬਾਹਰ ਬੈਠਾ। ਔਰ ਇਹਨਾਂ ਨੇ ਸਾਡੇ ਜਦੋਂ ਵਾਰਦਾਤ ਵੀ ਕਬੂਲੀ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਪਿਸਟਲ ਸੀਗਾ ਉਹਦੇ ਬਾਰੇ ਜਦੋਂ ਪੁੱਛਣ ਤੇ ਇਹਨਾਂ ਨੇ ਦੱਸਿਆ ਕਿ ਇਸ ਏਰੀਏ ਜਿੱਥੇ ਮੋਹਕਮਪੁਰੇ ਆਪਾਂ ਖੜੇ ਆ, ਇੱਥੇ ਅਸੀਂ ਪਿਸਟਲ ਛੁਪਾਇਆ ਹੋਇਆ। ਔਰ ਇਹਨੇ ਜਸਕੀਰਤ ਨੇ ਬੜੀ ਮਤਲਬ ਆਪਾਂ ਕਹਿੰਦੇ ਆ ਕਿ ਪੂਰਾ ਕ੍ਰਿਮੀਨਲ ਮਾਈਂਡ ਨਾਲ ਪੁਲਿਸ ਪਾਰਟੀ ਨੂੰ ਪਹਿਲਾਂ ਦੂਸਰੀ ਸਾਈਡ ਲੈ ਗਿਆ ਵੀ ਇੱਥੇ ਪਿਸਟਲ ਆ। ਉੱਥੇ ਜਦੋਂ ਬੈਂਡ ਕਰਨ ਲੱਗੇ ਤੇ ਉਨੀ ਦੇਰ ਭੱਜ ਕੇ ਇਹਨੇ ਆ ਕੇ ਜਿੱਥੇ ਐਕਚੁਅਲ ਸੀਗਾ ਉੱਥੋਂ ਚੁੱਕ ਕੇ ਤੇ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਤੇ। ਉਹਦੇ 'ਚ ਸੈਲਫ ਡਿਫੈਂਸ 'ਚ ਐਸਐਚਓ ਜਸਜੀਤ ਉਹਨਾਂ ਨੇ ਜਦੋਂ ਫਾਇਰ ਕੀਤਾ ਤੇ ਉਹਦੇ ਇੰਜਰਡ ਹੋਇਆ, ਇਹਨੂੰ ਹਸਪੀਟਲ ਭੇਜਿਆ ਗਿਆ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੀ ਮੇਨ ਗੱਲ ਆਈ ਹੈ ਕਿ ਬੜਾ ਐਕਟਿਵਲੀ ਇਹ ਵਾਰਦਾਤਾਂ ਕਰ ਰਹੇ। ਜੇ ਅਸੀਂ ਇਹ ਕ੍ਰੋਨੋਲੋਜੀ ਦੇਖੀਏ, 14 ਨੂੰ ਸਾਡੇ ਵਾਰਦਾਤ ਕੀਤੀ, 15 ਨੂੰ ਤਰਨਤਾਰਨ ਜਾ ਕੇ ਇੱਕ ਵੀਜ਼ਾ ਇਮੀਗ੍ਰੇਸ਼ਨ ਕੰਸਲਟੈਂਸੀ ਸੈਂਟਰ ਦੇ ਬਾਹਰ ਅੰਧਾਧੁੰਦ ਫਾਇਰਿੰਗ ਕਰ ਦਿੱਤੀ। ਐਕਸਟੋਰਸ਼ਨ ਉਹਦੇ 'ਚ ਮੇਨ ਮੰਤਵ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਲੋਪੋਕੇ ਦੇ ਵਿੱਚ ਵੀ, ਉਸ ਤੋਂ ਪਹਿਲਾਂ ਸੌਰੀ, 27/10 ਨੂੰ Amritsar ਰੂਰਲ ਦੇ ਲੋਪੋਕੇ ਏਰੀਏ 'ਚ ਜਾ ਕੇ ਘਰ ਦੇ ਬਾਹਰ ਫਾਇਰਿੰਗ ਕੀਤੀ ਉਹਨਾਂ ਨੂੰ ਡਰਾਉਣ ਧਮਕਾਉਣ ਵਾਸਤੇ। ਔਰ ਜਿਹੜਾ ਆਸਟਰੀਆ ਮੇਡ ਗਲੌਕ ਇਹਨਾਂ ਤੋਂ ਰਿਕਵਰ ਹੋਇਆ, ਬੜਾ ਲੀਥਲ ਤੇ ਸੋਫਿਸਟੀਕੇਟਡ ਵੈਪਨ ਹੈ, ਜਿਸ ਤੋਂ ਇਹ ਸਾਬਤ ਹੁੰਦਾ ਕਿ ਬੰਦੇ ਕਾਫੀ ਮਤਲਬ ਇਸ ਗੱਲ ਤੇ ਬੈਕਡ ਸੀਗੇ by supply of arms and ammunition we.
Sir, ਹੋਰ ਗੈਂਗ ਦੇ ਬੰਦਿਆਂ ਨੇ ਇਹਨਾਂ ਦਾ ਪਤਾ ਲੱਗਾ ਜਾਂ ਇਹਨਾਂ ਨੇ ਦੱਸਿਆ ਹੋਵੇ ਜਾਂ ਹੋਰ ਕੋਈ ਵਾਰਦਾਤ ਇਹਨਾਂ ਦੱਸੀ ਹੋਵੇ?
ਇਹ ਤਿੰਨ ਵਾਰਦਾਤਾਂ ਅਜੇ ਕਲੀਅਰ ਹੋਈਆਂ, ਪਰ ਮੈਨੂੰ ਲੱਗਦਾ ਕਿ ਹੋਰ ਹੋਣ ਦੀ ਉਮੀਦ ਹੈ, ਕੁਛ ਨਾ ਕੁਛ ਵਾਰਦਾਤ ਲੁਕੋ ਰਹੇ ਹੋਣੇ ਆ।
ਕਿਸ ਦੇ ਸਰ ਸੰਪਰਕ ਦੇ ਵਿੱਚ ਸੀਗੇ, ਕੋਈ ਇਹਨਾਂ ਦਾ ਮੇਨ ਹੈਂਡਲਰ?
ਗੁਰਦੇਵ ਜੈਸਲ ਹੀ ਸੀ, ਚੰਬਲ ਤਰਨਤਾਰਨ ਦਾ ਬੜਾ ਨੋਟੋਰੀਅਸ ਗੈਂਗਸਟਰ ਹੈਗਾ ਉਹ।
ਜੀ ਸਰ, ਜਿਹੜਾ ਇਹ ਵੈਪਨ ਸੀਗਾ ਆਸਟ੍ਰੇਲੀਅਨ ਮੇਡ, ਇਹ ਵੀ ਪਤਾ ਲੱਗਾ ਕਿੱਥੋਂ ਮੰਗਵਾਇਆ ਸੀ ਇਹਨਾਂ ਨੇ?
ਇਹ ਉਹਨੇ ਜੈਸਲ ਨੇ ਇਹਨਾਂ ਨੂੰ ਪ੍ਰੋਵਾਈਡ ਕਰਵਾਇਆ ਸੀ। ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ ਵੀ ਕਿ ਬਾਰਡਰ ਦੇ ਕਿਹੜੇ ਏਰੀਏ ਤੋਂ ਕਿੱਥੋਂ ਇਹਨਾਂ ਨੂੰ ਡਿਲੀਵਰ ਹੋਇਆ।
ਸਰ, ਅੱਜ ਜਿਵੇਂ ਤੁਹਾਡੀ ਟੀਮ ਨੇ ਚੌਕਸੀ ਵਰਤੀ, ਅੱਜ ਵੀ ਇਹ ਫਰਾਰ ਹੋਣ ਦੀ ਕੋਸ਼ਿਸ਼ ਆਪਣੇ ਵੱਲੋਂ ਕਰ ਰਿਹਾ ਸੀ?
ਬਿਲਕੁਲ ਭੱਜ ਗਿਆ ਸੀ ਜੀ, ਇਸ ਪਾਸੇ ਜਿਹੜੀਆਂ ਝਾੜੀਆਂ ਨੇ ਇਧਰੋਂ ਨਿਕਲ ਗਿਆ ਸੀਗਾ ਇਹ।
ਜੀ।
ਤੋ ਬੜੀ ਟਾਈਮ ਸਿਰ ਸਾਰਾ ਅਰੈਸਟ ਵੀ ਹੋ ਗਏ ਤੇ ਰਿਕਵਰੀ ਵੀ ਹੋ ਗਈ ਤੇ ਉਸ ਤੋਂ ਬਾਅਦ ਓਵਰਪਾਵਰ ਵੀ ਹੋ ਗਏ।
ਪਿਛਲੇ 36 ਘੰਟਿਆਂ ਦੀ ਜੇ ਗੱਲ ਕੀਤੀ ਜਾਵੇ, 36 ਤੋਂ 40 ਘੰਟੇ, ਤੀਸਰਾ Encounter ਹੈ ਜੀ ਇਹ। ਜਿਵੇਂ ਜਿਵੇਂ ਜੇ ਕੋਈ ਅਪਰਾਧ ਕਰਦਾ ਤਾਂ ਪੁਲਿਸ ਨਾਲ ਹੀ ਕਾਰਵਾਈ ਕਰਦੀ, ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਕਾਰਵਾਈਆਂ ਤਾਂ ਇੱਕ ਸਖਤ ਮੈਸੇਜ ਆਉਂਦਾ, ਕੀ ਕਹਿਣਾ?
ਦੇਖੋ, ਬੜੀ ਸਿੰਪਲ ਗੱਲ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ। ਛੋਟੇ ਕ੍ਰਾਈਮ ਨੂੰ ਵੀ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ, ਟਰੇਸ ਕਰਦੇ ਹਾਂ। ਮੁਲਜ਼ਮ ਜਿਹੜੇ ਆ ਉਹ ਨੈਚੁਰਲੀ ਆਪਣੀ ਬਚਾਵ ਦਾ ਪਹਿਲਾਂ ਹੀ ਡਿਫੈਂਸ ਰੱਖਦੇ ਆ, ਕਿਤੇ ਲੁਕੋਤੀ ਚੀਜ਼, ਕੋਈ ਕੁਛ ਹੋਰ ਕਰਤਾ। ਸੋ ਉਹਨਾਂ ਨੂੰ ਪਤਾ ਹੁੰਦਾ ਕਿ ਪੁਲਿਸ ਨੇ ਸਾਨੂੰ ਜਦੋਂ ਫੜ ਲਿਆ ਤਾਂ ਰਿਕਵਰੀ ਕਰਾਉਣੀ ਪੈਣੀ। I think that ਉਹਨਾਂ ਦਾ ਮਾਈਂਡ ਦੇ ਵਿੱਚ ਉਹੋ ਜਿਹੀ ਚੀਜ਼ ਪਲੇ ਕਰਦੀ ਹੈ।
ਮੇਰਾ ਆਖਰੀ ਸਵਾਲ ਹੈ, ਕਿਉਂਕਿ ਸਨੈਚਿੰਗ ਵੀ ਕਈਆਂ ਨੂੰ ਇਹ ਬੇਸ਼ੱਕ ਛੋਟੀ ਲੱਗੇ, ਬਟ ਜਿਹਦੇ ਆਰਨਾਮੈਂਟਸ ਹੁੰਦੇ ਨੇ, ਉਹਨੇ ਕਿਤੇ ਕਿਸੇ ਨੇ ਕਿਸੇ ਤਰ੍ਹਾਂ ਲਏ ਹੁੰਦੇ ਨੇ, ਔਰ ਇਹ ਜਦੋਂ ਵਾਰਦਾਤ ਇਸ ਤਰ੍ਹਾਂ ਦੀ ਨੂੰ ਅੰਜਾਮ ਦਿੰਦੇ ਤਾਂ ਅਗਲੇ ਦੇ ਵੀ ਹਰ ਤਰ੍ਹਾਂ ਉਹ ਵੀ ਬੜਾ ਇਫੈਕਟ ਹੁੰਦਾ ਹੈ, ਪਰ ਪੁਲਿਸ ਨੇ ਇਸ ਨੂੰ ਵੀ ਸੀਰੀਅਸ ਹੋ ਕੇ ਇਸ ਨੂੰ ਟਰੇਸ ਕੀਤਾ।
ਨਹੀਂ, ਅਸੀਂ ਤਾਂ ਦੇਖੋ ਛੋਟੀ ਤੋਂ ਛੋਟੀ ਇਵਨ ਮੋਬਾਈਲ ਸਨੈਚਿੰਗ ਦੀ ਵਾਰਦਾਤ ਨੂੰ ਵੀ ਕਮਿਸ਼ਨਰੇਟ ਪੁਲਿਸ Amritsar ਦੇ ਵਿੱਚ ਅਸੀਂ ਸੈਂਸਿਟਿਵਲੀ ਲੈਂਦੇ ਆ। ਈਵਨ ਤੁਸੀਂ ਦੇਖਿਆ ਕਿ ਪਿੱਛੇ ਆਪਾਂ ਗੈਂਗ ਕਿੰਨੇ ਫੜੇ, ਵਹੀਕਲ ਥੈਫਟ ਦੇ ਵੀ, ਸਨੈਚਰ ਵੀ, ਉਹਨਾਂ ਨੂੰ ਵਾਪਸ ਵੀ ਕੀਤੇ ਆ।
ਲੋਕਾਂ ਨੂੰ ਬਹੁਤ ਦਿੱਤੇ ਵਾਪਸ।
ਅੱਗੇ ਵੀ ਹੁਣ ਇਹ ਕਾਰਵਾਈ ਚੱਲਦੀ ਰਹੀ।
ਧੰਨਵਾਦ ਜੀ। ਤਾਂ Amritsar ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਤਾਂ ਜਿਹੜੇ ਮੋਹਕਮਪੁਰਾ ਖੇਤਰ ਦੇ ਵਿੱਚ ਅੱਜ ਜਿਹੜਾ Encounter ਜਿਹੜਾ ਇਹ ਹੋਇਆ ਸੀਗਾ, ਇਸ ਜਗ੍ਹਾ ਦੇ ਉੱਤੇ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਿੰਨ ਲੁੱਟ ਦੀਆਂ ਵਾਰਦਾਤਾਂ ਤਰਨਤਾਰਨ ਤੇ Amritsar ਦੇ ਵਿੱਚ ਐਕਟਿਵ ਸੀਗੇ, ਤਾਂ ਵੈਪਨ ਇਹਨਾਂ ਦੇ ਕੋਲ ਸੀਗੇ ਔਰ ਇਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਪੁਲਿਸ ਜਦੋਂ ਰਿਕਵਰੀ ਕਰਨ ਦੇ ਲਈ ਪਹੁੰਚੀ ਤਾਂ ਇੱਥੋਂ ਵੀ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਜਿਹੜਾ ਮੁੱਖ ਮੁਲਜ਼ਮ ਸੀ, ਪਰ ਪੁਲਿਸ ਨੇ ਉਸ ਨੂੰ ਘੇਰ ਲਿਆ ਤੇ ਉਸ ਦੌਰਾਨ ਪੁਲਿਸ ਵੱਲੋਂ ਜਿਹੜੀ ਉਹਨੂੰ ਰੋਕਣ ਦੇ ਲਈ ਜਿਹੜੀ ਗੋਲੀ ਚਲਾਈ, ਗਲੋਕ ਪਿਸਟਲ ਸੀ ਇਸ ਦੇ ਕੋਲ ਵੀ, ਤਾਂ ਜਿਹੜਾ ਇਸ ਜਗ੍ਹਾ ਛੁਪਾਇਆ ਸੀ, ਤਾਂ ਜਵਾਬੀ ਕਾਰਵਾਈ ਦੇ ਵਿੱਚ ਇਹ ਮੁਲਜ਼ਮ ਜ਼ਖਮੀ ਹੋਇਆ ਹੈ। ਤਾਂ ਇਹ ਤੋਂ ਹੁਣ ਪੁਲਿਸ ਨੇ ਉਸ ਨੂੰ ਹਸਪਤਾਲ ਦੇ ਜ਼ਖਮੀ ਹਾਲਤ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਭਾਵੇਂ ਵਾਰਦਾਤ ਕੋਈ ਛੋਟੀ ਹੋਵੇ, ਵੱਡੀ ਹੋਵੇ, ਪਰ ਪੁਲਿਸ ਇਸ ਨੂੰ ਗੰਭੀਰਤਾ ਨਾਲ ਲੈਂਦੀ ਹੈ ਔਰ ਸਖਤ ਕਾਰਵਾਈ ਇਸ ਤਰ੍ਹਾਂ ਹੀ ਕਰਦੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar. Amritsar ਦੇ ਸਿੰਘ ਭੁੱਲਰ ਸਾਹਿਬ ਮੋਹਕਮਪੁਰਾ ਚ ਪਹੁੰਚੇ ਨੇ। ਸਰ, ਅੱਜ ਇੱਥੇ ਜਿਹੜਾ ਇਹ ਕਾਫੀ ਨੋਟੋਰੀਅਸ ਸੀਗੇ ਕ੍ਰਿਮੀਨਲ, ਔਰ ਜਿਹੜੀ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜੀ ਇੱਥੇ Encounter ਹੋਇਆ ਹੈ, ਕਿਵੇਂ ਇਹ ਸਾਰੀ ਘਟਨਾ ਵਾਪਰੀ?
ਇਹ ਦੋਨੇ ਮੁਲਜ਼ਮ ਅਸੀਂ ਜਿਹੜੇ ਗ੍ਰਿਫਤਾਰ ਕੀਤੇ ਸੀਗੇ ਜੀ, ਆਪਣਾ ਸਾਡਾ ਜਿਹੜਾ 14/11 ਨੂੰ ਰੋਬਰੀ ਹੋਈ ਸੀ ਮਕਬੂਲਪੁਰਾ ਏਰੀਆ 'ਚ, ਇੱਕ ਲੇਡੀ ਨੂੰ ਜਿਹੜੀ ਗੱਡੀ ਤੇ ਉਹਨਾਂ ਦੀ ਘੇਰ ਕੇ ਦੋ ਮੋਟਰਸਾਈਕਲ ਸਵਾਰਾਂ ਨੇ, ਅਗਿਆਤ ਨੇ, ਪਿਸਟਲ ਪੁਆਇੰਟ ਤੇ ਉਹਨਾਂ ਦੇ ਸਾਰੇ ਗੋਲਡ ਆਰਨਾਮੈਂਟਸ ਰੋਬ ਕਰ ਲਏ ਸੀ। ਸੋ ਉਹਦੇ 'ਚ ਦੋ ਮੁਲਜ਼ਮ ਫੜੇ।